ਹਾਂ, ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੰਬਰ। ਜੇ ਗੱਲ ਕਰੀਏ ਨਕੋਦਰ ਦੀ ਤਾਂ ਨਕੋਦਰ ਚੋਰਾਂ ਦਾ ਰਾਜ। ਚੋਰਾਂ ਦਾ ਰਾਜ ਦਾ ਕਹਿਣ ਦਾ ਭਾਵ ਕੀ ਹੈ ਕਿ ਹਰ ਦਿਨ ਕੋਈ ਨਾ ਕੋਈ ਲੁੱਟ ਖੋਹ, ਕੋਈ ਡਕੈਤੀਆਂ, ਚੋਰ ਬਜ਼ਾਰੀਆਂ, ਠੱਗੀਆਂ ਔਰ ਰਾਤ ਨੂੰ ਬੰਦ ਪਈਆਂ ਕੋਠੀਆਂ ਦਾ ਜਿਹੜਾ ਚੋਰ ਨਿਸ਼ਾਨਾ ਬਣਾਉਂਦੇ ਨੇ। ਅੱਜ ਮੈਂ ਜਿਵੇਂ ਖੜਾ ਹਾਂ ਕਿ ਮੈਂ ਰਣਜੀਤ ਨਗਰ, ਜਿਹੜਾ ਨਕੋਦਰ ਦਾ ਰਣਜੀਤ ਨਗਰ ਪੈਂਦਾ, ਨੂਰ ਮਹਿਲ ਬਾਈਪਾਸ ਦੇ ਲਾਗੇ, ਉੱਥੇ ਅੱਜ ਚੋਰਾਂ ਨੇ ਇੱਕ ਕੋਠੀ ਨੂੰ ਨਿਸ਼ਾਨਾ ਬਣਾਇਆ, ਜਿੱਥੋਂ ਲੱਖਾਂ ਰੁਪਏ ਦਾ ਸਮਾਨ ਲੈ ਕੇ ਜਿਹੜੀ ਚੋਰ ਇੱਥੋਂ ਫਰਾਰ ਹੋ ਜਾਂਦੇ ਨੇ। ਘਰੇਲੂ ਸਮਾਨ, ਜੋ ਘਰ ਦੇ ਵਿੱਚ ਕੀਮਤੀ ਸਮਾਨ ਹੁੰਦਾ, ਏਸੀ ਤੋਂ ਲੈ ਕੇ ਜਿਹੜਾ ਗੀਜ਼ਰ ਹੈ ਵਗੈਰਾ, ਸਿਲੰਡਰ ਆ, ਹੋਰ ਜਿਹੜੀਆਂ LCD ਆ ਜਾਂ ਇਦਾਂ ਦੀਆਂ ਕਾਫੀ ਕੋਸਟਲੀ ਚੀਜ਼ਾਂ ਜਿਹੜੀਆਂ ਘਰਾਂ ਦੇ ਵਿੱਚ ਲੱਗੀਆਂ ਹੁੰਦੀਆਂ, ਕਿਉਂਕਿ ਸਾਲ ਪਹਿਲਾਂ ਹੀ ਜਿਹੜਾ NRI ਵੀਰ ਜਿਹੜੇ ਉਹ ਕੈਨੇਡਾ ਰਹਿੰਦੇ ਨੇ, ਸਾਲ ਪਹਿਲਾਂ ਹੀ ਇੱਥੋਂ ਗਏ ਨੇ ਔਰ ਹਰ ਸਾਲ ਬਾਅਦ ਆਉਂਦੇ ਨੇ, ਪਰ ਐਤਕੀ ਚੋਰਾਂ ਨੇ ਆਪਣਾ ਉਹਨਾਂ ਦਾ ਜਿਹੜਾ ਘਰ ਸਾਫ਼ ਕੀਤਾ। ਤੇ ਅਸੀਂ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕਰਾਂਗੇ, ਆਓ ਦੱਸਦੇ ਹਾਂ ਉਹ ਕੀ ਕੀ ਨੁਕਸਾਨ ਹੋਇਆ ਉਹਨਾਂ ਦਾ।
ਅਵਤਾਰ ਸਿੰਘ।
ਕੀ ਗੱਲ ਹੋਈ ਅੱਜ?
12:30 ਵਜੇ ਸਾਡੇ ਗੁਆਂਢ 'ਚ ਨਵੇਂ ਕਿਰਾਏਦਾਰ ਆਏ ਆ ਜੀ। ਉਹਨਾਂ ਨੇ ਸਾਨੂੰ ਦਰਵਾਜ਼ੇ ਖੜਕਾਏ ਆ, ਫਿਰ ਅਸੀਂ ਬਾਹਰ ਆਏ ਆ। ਬਾਹਰ ਆ ਕੇ ਦੇਖਿਆ ਤੇ ਫਿਰ ਮੈਂ ਮਾਸਟਰ ਜੀ ਅੰਦਰ ਚਾਬੀ ਉਹਨਾਂ ਦੇ ਕੋਲ ਗਿਆ, ਫਿਰ ਉਹ ਵੀ ਆ ਗਏ ਆ। ਆ ਕੇ ਦੇਖਿਆ ਤੇ ਸਾਰੇ ਅਸੀਂ ਤਿੰਨ ਚਾਰ ਮੁਹੱਲੇ ਵਾਲੇ ਇਕੱਠੇ ਅੰਦਰ ਦੇਖਿਆ ਤਾਂ ਅੰਦਰ ਕਾਫੀ ਨੁਕਸਾਨ ਹੋਇਆ ਪਿਆ ਸੀਗਾ। ਅਲਮਾਰੀਆਂ ਦੇਖੀਆਂ, ਟੁੱਟੀਆਂ ਪਈਆਂ ਸੀਗੀਆਂ, ਕੱਪੜੇ ਖਿਲਰੇ ਪਏ ਸੀਗੇ। ਫਿਰ ਸਾਨੂੰ ਪੂਰੀ ਸਮਾਨ ਬਾਰੇ ਜਾਣਕਾਰੀ ਨਹੀਂ ਸੀ। ਸਵੇਰੇ ਪਤਾ ਲੱਗਾ RO ਵੀ ਲੈ ਗਏ ਆ, ਗੀਜ਼ਰ ਵੀ ਲੈ ਗਏ ਆ।
ਇਹ ਬੰਦ ਪਈ ਕੋਠੀ, ਇੱਥੇ ਰਹਿੰਦਾ ਨਹੀਂ ਕੋਈ ਵੀ?
ਇੱਥੇ ਰਹਿੰਦੇ ਨਹੀਂ ਜੀ, ਜਿਹੜੇ ਇਹਦੇ ਮਾਲਕ ਆ ਵਿਦੇਸ਼ ਵਿੱਚ ਰਹਿ ਰਹੇ।
ਕੀ ਨਾਮ ਆ ਮਾਲਕਾਂ ਦਾ?
ਅਮਰਜੀਤ ਸਿੰਘ।
ਅਮਰਜੀਤ ਸਿੰਘ?
ਹਾਂਜੀ, ਮਾਸਟਰ ਜੀ।
ਕਿੱਥੇ ਰਹਿੰਦੇ ਹੋ?
ਇਹ ਅਮਰੀਕਾ ਰਹਿ ਰਹੇ ਜੀ।
ਕਿਉਂਕਿ ਜੇ 12:30 ਦਾ ਰੌਲਾ ਪਿਆ।
ਤੇ ਗੁਆਂਢੀਆਂ ਨੂੰ ਪਤਾ ਲੱਗਾ?
ਇਹ ਨਾ ਗੁਆਂਢ ਸਾਨੂੰ 12:30 ਵਜੇ ਪਤਾ ਲੱਗਾ ਜੀ।
ਅੱਛਾ, ਤੇ ਉਸ ਤੋਂ ਬਾਅਦ ਕੀ ਤੁਸੀਂ ਪੁਲਿਸ ਨੂੰ ਕਾਰਵਾਈ ਕੀਤੀ?
ਨਹੀਂ, ਅਸੀਂ ਫਿਰ ਜਿਹੜਾ ਐਸਐਚਓ ਸਾਹਿਬ ਦਾ ਫੋਨ ਉੱਤੇ ਫੋਨ ਕੀਤਾ ਸੀਗਾ ਰਾਤ ਕਮਲਜੀਤ ਨੇ, ਚੱਕਿਆ ਨਹੀਂ ਕਿਸੇ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਹਾਂਜੀ, ਸਾਥੀ ਇਹ ਮੰਗ ਕਰਦੇ ਆ ਕਿ ਉਹਨਾਂ ਦੀ ਤਫਤੀਸ਼ ਕਰਕੇ ਆਲੇ ਦੁਆਲੇ ਕੈਮਰੇ ਦੇਖਿਓ, ਚੋਰਾਂ ਨੂੰ ਫੜਿਆ ਜਾਵੇ ਅਤੇ ਜਿਹੜਾ ਨੁਕਸਾਨ ਹੋਇਆ ਉਹਨਾਂ ਨੂੰ ਦਵਾਇਆ ਜਾਵੇ।
ਭਾਜੀ, ਕੀ ਨਾਮ ਜੀ?
ਪ੍ਰਦੀਪ ਸਿੰਘ।
ਕੀ ਗੱਲਬਾਤ ਹੋਈ ਆ?
ਮੇਰੇ ਤਾਇਆ ਜੀ ਦੀ ਕੋਠੀ ਹੈ ਜੀ ਇਹ। ਮੈਂ ਤਾਂ ਪਿੰਡ ਰਾਜੋਵਾਲ ਚ ਰਹਿੰਦਾ ਆ ਤੇ ਉਹਨਾਂ ਦਾ ਸਵੇਰੇ ਮੈਨੂੰ ਤਾਇਆ ਜੀ ਦੇ ਮੁੰਡੇ ਦਾ ਫੋਨ ਆਇਆ ਸੀ, ਮੇਰੇ ਬ੍ਰਦਰ ਦਾ। ਉਹਨਾਂ ਨੇ ਦੱਸਿਆ ਵੀ ਇੱਦਾਂ ਚੋਰੀ ਹੋਈ ਆ, ਵੀ ਤੂੰ ਜਾ ਉੱਥੇ। ਜਦੋਂ ਆ ਕੇ ਦੇਖਿਆ, ਸਾਰਾ ਸਮਾਨ ਖਿਲਰਿਆ ਪੱਤਰਿਆ ਤੇ ਜਿੱਦਾਂ ਜੋ ਮੇਨ ਮੇਨ ਚੀਜ਼ਾਂ ਸੀ ਵੱਡੀਆਂ, ਏਸੀ, ਸਕੂਟਰੀ ਤੇ ਹੋਰ ਮੇਨ ਮੇਨ ਚੀਜ਼ਾਂ ਸਾਰਾ ਭਰ ਖਿਲਾਰਿਆ ਪਿਆ। ਉਹ ਜਿੱਦਾਂ ਚਲੇ ਗਏ ਸੀ ਤਾਏ ਹੁਣੀ ਫਰਵਰੀ ਦੇ ਬਾਹਰ ਗਏ ਹੋਏ ਆ, ਘਰ ਬੰਦ ਰਹਿੰਦਾ ਆ ਤੇ ਕੋਈ ਨਹੀਂ। ਇਹ ਜਿੱਦਾਂ ਕੰਮ ਸਾਹਮਣੇ ਤੋਂ ਪਤਾ ਲੱਗਾ ਵੀ 12:30 ਵਜੇ ਇੱਥੋਂ ਕੋਈ ਹਿੱਲ-ਜੁਲ ਹੋਈ ਆ। ਹਾਂਜੀ।
ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਉਹ ਮੁਲਾਜ਼ਮ ਚੈੱਕ ਕਰ ਰਹੇ ਨੇ। ਉੱਦਾਂ ਇੱਥੇ ਰਸਤਾ ਤੇ ਇੱਕ ਹੀ ਚੱਲ ਰਿਹਾ ਆ ਮੇਨ, ਜਿੱਦਾਂ ਇਸ ਹੋਰ ਕਲੋਨੀ ਨੂੰ ਹੋਰ ਰਸਤਾ ਨਹੀਂ ਆਉਂਦਾ, ਸਿੰਗਲ ਰਸਤਾ ਹੀ ਆ, ਰੋਡ ਆ। ਹਾਂਜੀ, ਤੇ ਇਹ ਫਰਵਰੀ, I think ਫਰਵਰੀ 10 ਜਾਂ 15 ਦੇ ਨੇੜੇ ਚਲੇ ਗਏ ਸੀ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਗਿਆ ਨੂੰ ਬਾਹਰ?
ਉਹ ਤਾਂ 5 ਤੋਂ 6 ਸਾਲ ਤੋਂ ਬਾਹਰ ਰਹਿ ਰਿਹਾ, ਉਹਦਾ ਐਸ ਫਰਵਰੀ ਆਏ ਸੀ, ਐਸ ਫਰਵਰੀ।
ਆਉਂਦੇ ਰਹਿੰਦੇ ਇੱਥੇ?
ਹਾਂਜੀ, ਹਰ ਸਾਲ ਆਉਂਦੇ ਆ।
ਮੈਂ ਸੁਖਵਿੰਦਰ ਗੜਵਾਲ, ਸੀਨੀਅਰ ਆਗੂ ਆਮ ਆਦਮੀ ਪਾਰਟੀ। ਔਰ ਸਾਨੂੰ ਸਵੇਰੇ ਇੱਥੋਂ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਰਣਜੀਤ ਨਗਰ ਦੇ ਵਿੱਚ ਸਰਦਾਰ ਅਮਰਜੀਤ ਸਿੰਘ ਜੀ ਆ, ਜਿਨ੍ਹਾਂ ਦੇ ਪੁੱਤਰ ਅਮਨਦੀਪ ਸਿੰਘ ਔਰ ਗੁਰਪ੍ਰੀਤ ਸਿੰਘ, ਜਿਹੜੇ ਐਨਆਰਆਈ ਨੇ, ਬਾਹਰ ਰਹਿੰਦੇ ਨੇ, ਵਿਦੇਸ਼ ਵਿੱਚ ਨੇ। ਔਰ ਉਹਨਾਂ ਨੂੰ ਬਾਹਰ ਫੋਨ ਗਿਆ ਵੀ ਇਹਨਾਂ ਦੇ ਗੁਆਂਢੀਆਂ ਵੱਲੋਂ ਕਿ ਤੁਹਾਡੇ ਰਾਤ ਕੋਈ ਚੋਰੀ ਵਗੈਰਾ ਹੋਈ ਆ। ਔਰ ਸਾਨੂੰ ਉਹਨਾਂ ਨੇ ਇਨਫੋਰਮ ਕੀਤਾ ਵੀ ਜਾ ਕੇ ਦੇਖ ਕੇ ਔਰ ਜੋ ਵੀ ਬਣਦੀ ਕਾਰਵਾਈ ਆਪਾਂ ਕਰਵਾਉਣੀ ਆ। ਅਸੀਂ ਇੱਥੇ ਪਹੁੰਚੇ ਆ। ਜਿਸ ਤਰ੍ਹਾਂ ਮੌਕੇ 'ਤੇ ਦੇਖਿਆ ਕਿ ਜੋ ਗੁਆਂਢੀਆਂ ਨੇ ਵੀ ਦੱਸਿਆ ਵੀ ਰਾਤੀ 12:30 ਵਜੇ ਉਹਨਾਂ ਨੇ ਕਿਤੇ ਦੇਖਿਆ ਘਰ ਦੇ ਵਿੱਚ ਕੋਈ ਟਾਰਚ ਵਗੈਰਾ ਚਲਾ ਰਹੇ ਸੀ ਜਾਂ ਕੋਈ ਹਰਕਤ ਦੇਖੀ, ਉਹਨਾਂ ਨੇ ਰੌਲੀ ਪਾਈ, ਸ਼ੋਰ ਮਚਾਇਆ ਤੇ ਉਹ ਜਿਹੜੇ ਬੰਦੇ ਇੱਥੋਂ ਭੱਜ ਗਏ। ਔਰ ਆ ਕੇ ਜੋ ਦੇਖਿਆ ਇੱਥੇ ਤੇ ਉਹਨਾਂ ਦੇ ਘਰ ਕਾਫੀ ਨੁਕਸਾਨ ਕੀਤਾ ਹੋਇਆ। ਉਹਨਾਂ ਦੇ ਘਰੋਂ ਜੋ ਵੀ ਵੱਡਾ ਵੱਡਾ ਸਮਾਨ ਸੀਗਾ, ਜਿੱਦਾਂ ਏਸੀ ਸੀਗਾ, ਇਨਵਰਟਰ ਸੀਗਾ, ਆਰਓ ਸੀਗਾ, ਹੀਟਰ, ਗੀਜ਼ਰ ਵਗੈਰਾ, ਸਿਲੰਡਰ ਔਰ ਇਸ ਤਰ੍ਹਾਂ ਜਿਹੜਾ ਹੋਰ ਬਹੁਤ ਐਲਸੀਡੀ ਵਗੈਰਾ, ਜਿਹੜਾ ਵੱਡਾ ਵੱਡਾ ਮੇਜਰ ਸਮਾਨ ਸੀਗਾ, ਉਹ ਚੋਰੀ ਕਰਕੇ ਉਹ ਲੈ ਗਏ ਆ। ਔਰ ਬਾਕੀ ਵੀ ਉਹਨਾਂ ਦੀ ਕੋਸ਼ਿਸ਼ ਸੀ ਲਿਜਾਣ ਦੀ, ਜਾਂ ਹੋ ਸਕਦਾ ਉਹਨਾਂ ਦਾ ਬਾਕੀ ਕੁਝ ਬਚਾਅ ਹੋ ਗਿਆ ਗੁਆਂਢੀਆਂ ਦੇ ਸਤਰਕ ਹੋਣ ਦੇ ਨਾਲ। ਔਰ ਸਮਾਨ ਅੰਦਰ ਸਾਰਾ ਬਹੁਤ ਮਾੜੀ ਹਾਲਤ ਵਿੱਚ ਸਿੱਟਿਆ ਹੋਇਆ, ਖਿਲਾਰਿਆ ਹੋਇਆ ਸਾਰਾ। ਇੱਕ ਇੱਕ ਚੀਜ਼ ਜਿਹੜੀ ਉਹਨੂੰ ਘੋਖਣ ਦੀ ਕੋਸ਼ਿਸ਼ ਕੀਤੀ ਆ। ਔਰ ਉਹਨਾਂ ਨਾਲ ਗੱਲਬਾਤ ਹੋਈ ਆ ਉੱਥੇ ਬਾਹਰ ਵੀ, ਵਿਦੇਸ਼ ਵਿੱਚ ਵੀ। ਔਰ ਇਹ ਜੋ ਨੁਕਸਾਨ ਹੋਇਆ ਉਹਨਾਂ ਦਾ ਘੱਟੋ ਘੱਟ 5 ਕੁ ਲੱਖ ਦਾ ਜੋ ਐਸਟੀਮੇਟ ਹੈਗਾ ਵੀ ਇੰਨਾ ਕੁ ਨੁਕਸਾਨ ਹੋਇਆ। ਬਾਕੀ ਉਹਨਾਂ ਦੇ ਕਹਿਣ ਮੁਤਾਬਕ ਕੋਈ ਜ਼ਿਆਦਾ ਜਿਹੜਾ ਉਹਨਾਂ ਨੇ ਕੋਈ ਨਕਦੀ ਜਾਂ ਜਿਹੜਾ ਗੋਲਡ ਜਾਂ ਇੱਦਾਂ ਦਾ ਕੋਈ ਆਰਨਾਮੈਂਟ ਨਹੀਂ ਰੱਖਿਆ ਸੀ, ਜਿਹਦੇ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਲੇਕਿਨ ਫਿਰ ਵੀ ਇਹ 5 ਕੁ ਲੱਖ ਦਾ ਨੁਕਸਾਨ ਕਰ ਗਏ ਆ। ਤੋ ਪੁਲਿਸ ਨੂੰ ਇਨਫੋਰਮ ਕੀਤਾ, ਉਹ ਆ ਕੇ ਤਫਤੀਸ਼ ਕਰ ਰਹੇ, ਮੌਕੇ ਤੇ ਦੇਖ ਰਹੇ ਸਾਰਾ। ਜੋ ਵੀ ਅੱਗੇ ਉਹਨਾਂ ਨੂੰ ਅਪੀਲ ਕਰਦੇ ਆ ਵੀ ਇਹਦੀ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਗੜਵਾਲ ਸਾਹਿਬ, ਸੀਸੀਟੀਵੀ ਕੈਮਰੇ ਵਗੈਰਾ ਲੱਗੇ ਆ?
ਹਾਂ, ਸੀਸੀਟੀਵੀ ਕੈਮਰੇ ਇੱਕ ਤੇ ਇਹਨਾਂ ਨਾਲ ਹੀ ਹੈਗੇ ਆ, ਪਰ ਬਾਕੀ ਗਲੀ ਦੇ ਵਿੱਚ ਹੈਗੇ ਸੀਸੀਟੀਵੀ ਕੈਮਰੇ ਔਰ ਪੁਲਿਸ ਵਾਲੇ ਕਰ ਰਹੇ ਇਨਵੈਸਟੀਗੇਸ਼ਨ, ਮੌਕੇ ਤੇ ਪਹੁੰਚੇ ਆ ਔਰ ਉਹ ਦੇਖ ਰਹੇ ਸਾਰਾ, ਦੇਖ ਕੇ ਵੀ ਅਗਰ ਕੋਈ ਕਲੂ ਮਿਲਦੇ ਆ ਤੇ ਜ਼ਰੂਰ ਉਹਨਾਂ ਤੱਕ।
ਜਿਹੜੇ ਚੋਰ ਆਏ ਨੇ, ਉਹ ਕਿੱਧਰ ਦੀ ਆਏ ਨੇ, ਕੁਝ ਪਤਾ ਲੱਗਾ?
ਦੇਖੋ, ਹਾਲੇ ਇੱਥੋਂ ਜੋ ਘਰ ਦੇ ਵਿੱਚ ਹਾਲਾਤ ਦੇਖੇ ਉਹਦੇ ਮੁਤਾਬਕ ਤੇ ਜਿੱਦਾਂ ਲੱਗਦਾ ਵੀ ਉੱਦਾਂ ਦੇ ਮੇਨ ਡੋਰ ਵੀ ਜਿਹੜਾ ਥੱਲੇ ਵਾਲਾ ਉਹ ਵੀ ਤੋੜਿਆ ਹੋਇਆ, ਉਹਦਾ ਲੋਕ ਜਿਹੜਾ ਤੋੜਿਆ ਹੋਇਆ, ਲੇਕਿਨ ਉੱਪਰੋਂ ਵੀ ਜਿਹੜੀ ਐਂਟਰੀ ਆ ਉਹ ਵੀ ਬੜੇ ਮਤਲਬ ਇੱਦਾਂ ਲੱਗਦਾ ਜਿੱਦਾਂ ਕਿ ਜਾਣਕਾਰ ਦਾ ਕੰਮ ਹੈ, ਜਿਹਨੂੰ ਪਤਾ ਆ। ਔਰ ਉਸ ਜਗ੍ਹਾ ਤੋਂ ਉਹਨੂੰ ਤੋੜਿਆ ਗਿਆ, ਕੁੰਡੀ ਨੂੰ ਥੱਲੋਂ ਤੋੜ ਕੇ ਕੁੰਡੀ ਖੋਲ੍ਹੀ ਗਈ ਹੱਥ ਪਾ ਕੇ ਔਰ ਉੱਥੋਂ ਐਂਟਰੀ ਕੀਤੀ। ਉਹ ਤੋਂ ਲੱਗਦਾ ਵੀ ਕੋਈ ਨਾ ਕੋਈ ਹੋ ਸਕਦਾ ਜਿਹਨੂੰ ਇਸ ਘਰ ਦੇ ਬਾਰੇ ਪੂਰਾ ਪਤਾ, ਨੌਲੇਜ ਆ, ਹੋ ਸਕਦਾ ਕੋਈ ਇੱਦਾਂ ਦਾ ਵੀ ਸ਼ਖਸ ਹੋਵੇ। ਤੋ ਬਾਕੀ ਪੁਲਿਸ ਵਾਲੇ ਕਰ ਰਹੇ ਆ, ਕੈਮਰੇ ਵੀ ਤਫਤੀਸ਼ ਕਰ ਰਹੇ ਆ, ਉਹਨਾਂ ਦੇ ਆਂਢੀ ਗੁਆਂਢੀ ਰਿਸ਼ਤੇਦਾਰ ਖੜ੍ਹੇ ਨੇ ਨਾਲ, ਉਹ ਵੀ ਪਹੁੰਚੇ ਆ। ਬਾਕੀ ਉਹ ਵੀ ਦੱਸ ਸਕਦੇ ਵੀ ਉਹਨਾਂ ਨੂੰ ਰਾਤ ਮੌਕੇ ਤੇ ਕੀ ਦੇਖਿਆ ਔਰ ਕਿਹੋ ਜਿਹੀ ਕਾਰਵਾਈ ਹੋਈ।
ਹਾਂਜੀ ਸਰ। ਸਰ, ਕੀ ਮਾਮਲਾ ਜੀ ਇਹ?
ਇਹ ਕੰਪਲੇਂਟ ਆਈ ਸੀ ਆਨਲਾਈਨ ਵੀ ਇੱਥੇ ਰਣਜੀਤ ਨਗਰ ਵਿੱਚ ਚੋਰੀ ਹੋਈ ਆ, ਮੌਕੇ ਤੇ ਆਏ ਆ। ਇਹ ਘਰ ਹੈਗਾ ਅਮਰਜੀਤ ਸਿੰਘ ਸਨ of Channan Singh ਦਾ ਜੀ, USA ਰਹਿੰਦੇ ਇਹ। ਤੇ ਇਹਨਾਂ ਦੇ ਜਿਹੜੇ ਲੁੱਕ ਆਫਟਰ ਵਾਸਤੇ ਇਹਨਾਂ ਨੇ ਮਨਜੀਤ ਸਿੰਘ ਉਹਨਾਂ ਦਾ ਦੋਸਤ ਹੈਗੇ ਆ ਇੱਥੇ ਲੋਕਲ ਹੀ, ਉਹਨਾਂ ਨੂੰ ਦਿੱਤਾ ਹੋਇਆ। ਰਾਤ ਇਹ ਕਹਿੰਦੇ 12:30 ਵਜੇ ਇੱਥੇ ਬੈਟਰੀਆਂ ਬੂਟਰੀਆਂ ਵੱਜਦੀਆਂ ਦੇਖੀਆਂ, ਗੁਆਂਢੀ ਉੱਠੇ ਆ ਤੇ ਆਪਣੇ ਉਹ ਬੰਦੇ ਭੱਜ ਗਏ ਆ ਜੋ ਵੀ ਚੋਰ ਹੈਗੇ ਸੀ। ਤੇ ਇਹਨਾਂ ਦੇ ਕਹਿਣ ਮੁਤਾਬਕ ਇੱਕ ਸਕੂਟਰੀ ਐਕਟਿਵਾ, ਉਹਨਾਂ ਦਾ ਨੰਬਰ ਇਹਨਾਂ ਨੂੰ ਨਹੀਂ ਪਤਾ, LCD, AC, RO, ਦੋ gas cylinder, microwave, inverter, battery, heater ਵਗੈਰਾ ਚੋਰੀ ਕਰਕੇ ਲੈ ਗਏ। ਹੁਣ ਜਿਸ ਹਿਸਾਬ ਨਾਲ ਆਉਂਦੇ ਆ, ਉਹਨਾਂ ਕੋਲ ਬਿਆਨ ਲਿਖਾਉਂਦੇ ਆ, ਜੋ ਬਿਆਨ ਹੋਊਗਾ ਕੈਮਰੇ ਵਗੈਰਾ ਚੈੱਕ ਕਰਦੇ ਆ, ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਕੋਈ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਹੋਏ?
ਨਹੀਂ, ਆਸੇ ਪਾਸੇ ਦੇਖਦਾ ਹਾਲੇ ਤਾਂ ਮੌਕੇ ਤੇ ਆਇਆ, ਜਿੱਥੇ ਜਿੱਥੇ ਕੈਮਰੇ ਲੱਗੇ ਹੋਣਗੇ, ਕਿਉਂਕਿ ਇੱਕੋ ਹੀ ਸੜਕ ਜਾਂਦੀ ਹੈ ਇੱਥੋਂ ਬਾਹਰ ਨਿਕਲਣ ਵਾਸਤੇ। ਜੋ ਵੀ ਆਇਆ ਹੋਊਗਾ, ਜਿੰਨਾ ਸਮਾਨ ਇਹ ਦੱਸ ਰਹੇ ਆ, ਸਿਰ ਤੇ ਤਾਂ ਜਾ ਨਹੀਂ ਸਕਦਾ, ਕੋਈ ਨਾ ਕੋਈ ਵਹੀਕਲ ਜ਼ਰੂਰ ਹੋਊਗਾ, ਉਹ ਟਰੇਸ ਹੋ ਜਾਊਗਾ।
ਜਿਵੇਂ ਕਿ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਆ ਔਰ ਗੁਆਂਢੀਆਂ ਨੇ ਵੀ ਦੱਸਿਆ, ਜਿਨ੍ਹਾਂ ਦੇ ਕੋਲ ਚਾਬੀ ਸੀ, ਇੱਥੇ ਸੁਖਵਿੰਦਰ ਗੜਵਾਲ ਜੀ ਜਾਂ ਹੋਰ ਇਦਾਂ ਲੀਡਰ ਜਿਹੜੇ ਆਏ ਆ, ਜੋ ਉਹਨਾਂ ਦੇ ਜਾਣਨਕਾਰ ਸੀਗੇ, ਜਿਹੜੇ NRI ਵੀਰ ਬਾਹਰ ਰਹਿੰਦੇ ਨੇ, ਉਹਨਾਂ ਦੀ ਕੋਠੀ ਨੇ ਉਹਨਾਂ ਜਾਇਜ਼ਾ ਲਿਆ ਔਰ ਪੁਲਿਸ ਪ੍ਰਸ਼ਾਸਨ ਵੀ ਇੱਥੇ ਆਇਆ ਔਰ ਪੁਲਿਸ ਪ੍ਰਸ਼ਾਸਨ ਨੇ ਵੀ ਜਿਹੜੀ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਔਰ ਤਹਿਕੀਕਾਤ ਕਰਦੇ ਪਏ ਨੇ ਆ ਲਾਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੀ ਕਿ ਕਿਤੇ ਨਾ ਕਿਤੇ ਉਹ ਕਲੂ ਮਿਲ ਜਾਵੇ, ਕਿਉਂਕਿ ਇਹ ਚੋਰੀ ਛੋਟੀ ਨਹੀਂ, ਚੋਰੀ ਛੋਟੀ ਨਹੀਂ, ਕਿਉਂਕਿ ਪਬਲਿਕ ਦੇ ਵਿੱਚ, ਨਕੋਦਰ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ, ਚਾਹੇ ਉਹ ਲੁੱਟਾਂ ਨੂੰ ਲੈ ਕੇ ਹੋਣ, ਚਾਹੇ ਖੋਹਾਂ ਨੂੰ ਹੋਣ, ਚਾਹੇ ਚੋਰੀਆਂ ਨੂੰ ਹੋਣ। ਪਰ ਅੱਜ ਵੀ ਉਹਨਾਂ ਦਾ ਪਰਿਵਾਰਕ ਮੈਂਬਰਾਂ ਦੀ ਆਸ ਇਹੀ ਆ ਕਿ ਜਿਹੜਾ ਸਾਡਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾ ਸਕੇ, ਕਿਉਂਕਿ ਉਹਨਾਂ ਨੇ ਦੱਸਣ ਮੁਤਾਬਕ 5 ਲੱਖ ਦੇ ਕਰੀਬ ਜਿਹੜਾ ਨੁਕਸਾਨ ਹੋਇਆ, ਘਰ ਦਾ ਕੀਮਤੀ ਸਮਾਨ ਲੈ ਕੇ ਗਏ ਨੇ। ਜਿਨ੍ਹਾਂ ਕੋਲ ਚਾਬੀਆਂ ਸੀ ਉਹਨਾਂ ਨੇ ਵੀ ਦੱਸਿਆ ਕਿ ਜਦੋਂ ਰਾਤੀ ਹਲਚਲ ਹੋਈ ਤਾਂ ਅਸੀਂ ਉਹਨਾਂ ਨੂੰ ਜਦੋਂ ਰੌਲਾ ਪਾਇਆ ਤਾਂ ਚੋਰ ਉਸ ਵੇਲੇ ਫਰਾਰ ਚੁੱਕੇ ਸਨ। ਹੁਣ ਦੇਖਦੇ ਹਾਂ ਕਿ ਇਸ ਵੇਲੇ ਪੁਲਿਸ ਇੱਥੇ ਕੀ ਕਾਰਵਾਈ ਕਰਦੀ ਹੈ, ਕਦੋਂ ਚੋਰਾਂ ਦੇ ਨਕੇਲ ਪਾਉਂਦੀ ਆ ਔਰ ਕਦੋਂ ਪਬਲਿਕ ਨੂੰ, ਆਮ ਨੂੰ ਇਨਸਾਫ ਮਿਲਦਾ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, ਨਕੋਦਰ।